ਅੱਜ ਅਸੀਂ ਇੱਥੇ ਆਪਣਾ ਛੇਵਾਂ ਤੀਆਂ ਦਾ ਤਿਉਹਾਰ ਮਨਾ ਰਹੇ ਹਾਂ ਤੇ ਅਸੀਂ ਇਸ ਤਿਉਹਾਰ ਦੇ ਮਨਾਉਣ ਦੇ ਨਾਲ ਨਾਲ ਅਸੀਂ ਆਪਣੇ ਵਾਤਾਵਰਣ ਨੂੰ ਬਚਾਉਣ ਦੇ ਲਈ ਵੀ ਇੱਕ ਸੰਦੇਸ਼ ਦੇ ਰਹੇ ਹਾਂ। ਸਾਰਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਤੁਸੀਂ ਗਿੱਲਾ ਤੇ ਸੁੱਕਾ ਕੂੜਾ ਵੱਖ-ਵੱਖ ਅ, ਆਪਣੇ ਡਸਟਬਿਨ 'ਚ ਪਾਓ।
ਜਿਹੜਾ ਕੂੜਾ ਆ, ਉਦੋਂ ਮਨਿਓਰ ਬਣਾ ਕੇ ਉਹਦਾ ਵੀ ਇਸਤੇਮਾਲ ਕਰ ਸਕੀਏ।
ਟਰੀ ਪਲਾਂਟੇਸ਼ਨ ਸਾਡੇ ਅਰਥ ਲਈ ਬਹੁਤ ਜ਼ਰੂਰੀ ਆ ਤਾਂ ਕਿ ਅਸੀਂ ਇਸ ਅਰਥ ਨੂੰ ਗਲੋਬਲ ਵਾਰਮਿੰਗ ਤੋਂ ਬਚਾ ਸਕੀਏ।
ਚੰਨ ਜਿਹੇ ਮੁਖੜੇ ਤੇਰੇ ਵਨ ਕਾਲੀ ਵੇ। ਗਵਾਚ ਗਈ ਮੇਰੀ ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ, ਵੇ ਝਾਂਜਰੀ ਗਵਾਚ ਗਈ ਮੇਰੀ, ਗਵਾਚ ਗਈ ਮੇਰੀ, ਤੇਰੇ ਪਿੱਛੇ ਪਿੱਛੇ ਘੁੰਮਦੀ ਦੀ ਚੰਨਾ।
ਮਾਵਾਂ ਤੇ ਧੀਆਂ ਰਲ ਬੈਠੀਆਂ ਨੀ ਮਾਂ ਕੋਈ ਕਰਦੀਆਂ ਗੱਲਾਂ ੜੀਆਂ।
ਸੁਣ ਹੁਸਨ ਦੀਏ ਸਰਕਾਰੇ, ਹੌਲੀ ਆਫਤ ਨਖਰੇ ਵਾਰੇ।
ਅਸਾਂ ਦਵਾਈਆਂ ਕਰਦੇ ਸਾਹਮਣੇ ਉੱਚਾ ਚੁਬਾਰਾ ਪਾਉਣਾ।
ਪਾਕਿਸਤਾਨੀ ਸੂਟ ਸਵਾ ਦੇ ਮਾਹੀਆ ਵੇ।
ਤੇਰੇ ਲੜ ਲੱਗੀਆਂ ਵੇ ਰਾਂਝਣਾ।